ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ।
ਨਹੀਂ, ਉਹ ਗੁਰਬਾਣੀ ਨੂੰ ਪੜੋ, ਇਹ ਤਾਂ ਭਗਤਾਂ ਦੇ ਅੰਦਰੋਂ ਵੀ ਨਿਕਲੇ ਹੀ ਗੱਲ। ਸੁਣਿਆ ਜੋਗ ਜੁਗਤ ਤਨ ਭੇਦ। ਸਾਧੂਆਂ ਨੇ ਆਪਣੇ ਅੰਦਰੋਂ ਜੋਗ ਵਿੱਚੋਂ, ਆਪਣੀ ਮਿਹਨਤ ਵਿੱਚੋਂ ਦੱਸਿਆ, ਤਨ ਦਾ ਭੇਦ ਦੱਸਦਾ, ਸਾਰਾ ਹੀ ਭੇਦ ਵੀ ਮੇਰੇ ਅੰਦਰ ਕੀ ਚੱਲਦਾ ਹੈ। ਭਗਤ ਰਵਿਦਾਸ ਜੀ ਬੈਠੇ ਛੰਨ ਪਾ ਕੇ, ਮਾਤਾ ਜੀ ਨੇ ਬੜਾ ਸਾਥ ਦਿੱਤਾ, ਬੜਾ ਸਾਥ ਦਿੱਤਾ, ਬਹਿ ਗਏ। ਕਹਿੰਦੇ ਗੋਰਖਨਾਥ ਜੀ ਆਏ, ਕਹਿੰਦੇ ਬੜੀ ਸੁਣਿਆ ਮਹਿਮਾ ਬੜੀ ਹੈ ਇਹਦੀ, ਵਡਿਆਈ ਬੜੀ ਹੈ। ਕਹਿੰਦੇ ਪਰਖ ਤਾਂ ਲਾ ਕੇ ਦੇਖੀਏ ਇਹਦੀ। ਪਰਖ ਲਾਉਣ ਲਈ ਨਾ ਆਏ ਤੇ ਇੱਕ ਥਾਲ ਸੋਨੇ ਦਾ, ਉਹਦੇ ਵਿੱਚ ਮੋਹਰਾਂ ਪਾ ਲਈਆਂ, ਹੀਰੇ ਜਵਾਹਰਾਤ। ਜਦੋਂ ਮਹਾਰਾਜ ਅੱਗੇ ਬੈਠੇ ਨੇ, ਜੋੜੇ ਗੰਢ ਰਹੇ ਨੇ, ਅੱਗੇ ਕਰ ਤੂੰ ਲੱਗਿਆ ਹੋਇਆ, ਤੇਰਾ ਘਰ ਤਾਂ ਟੁੱਟਿਆ ਹੋਇਆ। ਭਗਤ ਰਵਿਦਾਸ ਮਹਾਰਾਜ ਨੂੰ ਗੋਰਖਨਾਥ ਜੀ ਕਹਿੰਦੇ, ਸ਼੍ਰੀ ਗੋਰਖਨਾਥ ਜੀ ਕਹਿੰਦੇ, ਸੰਤਾ, ਉਹ ਸੰਤਾ ਭਗਤਾ, ਤੇਰਾ ਘਰ ਤਾਂ ਟੁੱਟਿਆ ਜਾ। ਆਉਂਦੇ ਨੇ, ਉਹਨਾਂ ਨੂੰ ਜਲ ਛਕਾਉਣਾ।
ਕੋਈ ਰਸਤਾ ਬਾਕੀ ਨਾ ਰਹੇ। ਸਾਰੇ ਬੁਲੰਦ ਆਵਾਜ਼ ਵਿੱਚ ਵਾਹਿਗੁਰੂ ਜੀ ਕਾ ਖਾਲਸਾ।
ਉਹ ਪਿੱਛੋਂ ਮਾਰ।
ਜ਼ਿੰਦਗੀ ਵਿੱਚ ਕਦੇ ਕੋਈ ਦੁੱਖ ਆ ਜਾਏ, ਦੁੱਖ ਕੱਟਣਾ ਬਹੁਤ ਔਖਾ ਹੁੰਦਾ ਹੈ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਅੱਜ ਰਵਿਦਾਸ ਸਭਾ ਸਾਹਨੇਵਾਲ ਵੱਲੋਂ ਇੱਕ ਬਹੁਤ ਹੀ ਤਿੰਨ ਦਿਨਾਂ ਪ੍ਰੋਗਰਾਮ ਜਿਹੜਾ ਸਾਡਾ ਚੱਲਦਾ ਸੀ, ਅੱਜ ਸਮਾਪਤੀ ਕੀਤੀ ਗਈ ਆ। ਰਵਿਦਾਸ ਮਹਾਰਾਜ ਜਨਮ ਦਿਨ ਦੀ ਖੁਸ਼ੀ ਵਿੱਚ ਪਹਿਲਾਂ ਸਾਡੀਆਂ ਪ੍ਰਭਾਤ ਫੇਰੇ ਚੱਲੀ ਸਾਹਨੇਵਾਲ ਵਿਖੇ, ਉਸ ਤੋਂ ਬਾਅਦ ਫਿਰ ਅਸੀਂ ਨਗਰ ਕੀਰਤਨ ਸੰਡੇ ਨੂੰ ਕੱਢਿਆ। ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਦੇ ਅੱਜ ਸੰਪੂਰਨ ਭੋਗ ਪਾਏ ਗਏ ਨੇ, ਜਿਸ ਵਿੱਚ ਸਾਰੇ ਹੀ ਇਲਾਕੇ ਦੀ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ, ਜਿਸ ਵਿੱਚ ਵਿਸ਼ੇਸ਼ ਤੌਰ 'ਤੇ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਪੰਜਾਬ ਨੇ ਇੱਥੇ ਹਾਜ਼ਰੀ ਭਰੀ ਆ ਅਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਅਤੇ ਗੁਰੂ ਗ੍ਰੰਥ ਰਵਿਦਾਸ ਮਹਾਰਾਜ ਦੇ ਬਾਣੀ ਦੇ ਸੰਬੰਧ ਵਿੱਚ ਉਹਨਾਂ ਨੇ ਵਿਆਖਿਆ ਵੀ ਕੀਤੀ ਆ। ਅਤੇ ਬਿਕਰਮ ਸਿੰਘ ਬਾਜਵਾ ਜੀ ਕਾਂਗਰਸ ਵੱਲੋਂ ਵੀ ਇੱਥੇ ਹਾਜ਼ਰ ਹੋਏ ਨੇ, ਉਹਨਾਂ ਨੇ ਵੀ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਨੇ। ਅਤੇ ਹੋਰ ਵੀ ਸਾਡੇ ਸਾਹਨੇਵਾਲ ਦੇ ਪ੍ਰਧਾਨ, ਕੌਂਸਲ, ਨਗਰ ਕੌਂਸਲ ਦੇ ਪ੍ਰਧਾਨ, ਕੌਂਸਲਰ ਸਾਹਿਬਾਨ ਅਤੇ ਹੋਰ ਵੀ ਬਹੁਤ ਸਾਡੇ ਧਾਰਮਿਕ ਸ਼ਖਸੀਅਤਾਂ, ਗੁਰਦੁਆਰਾ ਰੇਰੂ ਸਾਹਿਬ ਦੇ ਪ੍ਰਧਾਨ ਅਤੇ ਹੋਰ ਵੀ ਜਿੰਨੇ ਸਾਡੇ ਸੰਸਥਾਵਾਂ ਨੇ, ਸਾਰਿਆਂ ਦੇ ਪ੍ਰਧਾਨ ਸਾਹਿਬਾਨ ਅਤੇ ਸੈਕਟਰੀ ਸਾਹਿਬਾਨ, ਮੈਂਬਰ ਸਾਹਿਬਾਨਾਂ ਨੇ ਇੱਥੇ ਰਵਿਦਾਸ ਮਹਾਰਾਜ ਦੇ ਪ੍ਰੋਗਰਾਮ ਤੇ ਪਹੁੰਚ ਕੇ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਏ ਨੇ ਅਤੇ ਰਵਿਦਾਸ ਮਹਾਰਾਜ ਦੀ ਬਾਣੀ ਦਾ ਗਾਇਨ ਕੀਤਾ, ਜਿਸ ਵਿੱਚ ਸਰਦਾਰ ਬੇਅੰਤ ਸਿੰਘ, ਬਾਬਾ ਬੇਅੰਤ ਸਿੰਘ ਜੀ ਨੇ ਬਹੁਤ ਹੀ ਵਧੀਆ ਕਥਾ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਸਾਡੇ ਸੁਖਮਨੀ ਸਾਹਿਬ ਬੀਬੀਆਂ ਜੱਥਾ ਸਾਹਨੇਵਾਲ ਦਾ, ਉਹਨਾਂ ਨੇ ਵੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਅਤੇ ਅਸੀਂ ਹਰੇਕ ਸਾਲ ਇਹ ਪ੍ਰੋਗਰਾਮ ਕਰਦੇ ਆ ਰਹੇ ਹਾਂ ਅਤੇ ਸਾਡੀ ਇਸ ਕਿਸੇ ਨੂੰ ਬੜੀ ਖੁਸ਼ੀ ਆ ਕਿ ਸਾਡੀ ਇਸ ਪ੍ਰੋਗਰਾਮ 'ਤੇ ਬਹੁਤ ਭਾਰੀ ਸੰਗਤ ਦਾ ਇਕੱਠ ਹੋਇਆ ਅਤੇ ਹੋਰ ਇਸ ਸਾਹਨੇਵਾਲ ਦੇ ਵਿਖੇ ਹੋਰ ਵੀ ਬਹੁਤ ਦੂਰ ਦੁਰਾਡੇ ਤੋਂ ਜੋ ਇੱਥੇ ਸਾਡੇ ਸਾਹਨੇਵਾਲ ਵਿਖੇ ਲੋਕ ਵੱਸਦੇ ਨੇ, ਉਹਨਾਂ ਨੇ ਬੜੀ ਵੱਧ ਚੜ੍ਹ ਕੇ ਹਿੱਸਾ ਕੀਤੀ ਆ, ਸੇਵਾ ਕੀਤੀ ਆ ਅਤੇ ਸਾਨੂੰ ਆਸ ਹੈ ਕਿ ਉਹ ਵੀ ਹਰ ਹੋਰ ਵੀ ਸੇਵਾ ਕਰਦੇ ਰਹਿਣਗੇ। ਅਤੇ ਇਸ ਤਰ੍ਹਾਂ ਹੀ ਸਾਡੀ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਵੀ ਇਸ ਪ੍ਰੋਗਰਾਮ 'ਤੇ ਬਹੁਤ ਵੱਧ ਚੜ੍ਹ ਕੇ ਸਾਡੇ ਸਾਰੇ ਮੈਂਬਰਾਂ ਸਾਹਿਬਾਨਾਂ ਨੇ ਹਿੱਸਾ ਪਾਇਆ। ਅਤੇ ਇਸ ਸਾਲ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਵੱਲੋਂ ਚੌਦਾਂ ਅਪ੍ਰੈਲ ਨੂੰ ਜਿਫਕੋ ਪੈਲਸ ਵਿਖੇ ਇੱਕ ਸਮੂਹਿਕ ਵਿਆਹ ਕਰ ਰਹੇ ਹਾਂ, ਜਿਸ ਵਿੱਚ ਸਾਰੇ ਹੀ ਇਲਾਕੇ ਦੇ ਅਸੀਂ ਸਹਿਯੋਗ ਚਾਹੁੰਦੇ ਹਾਂ ਅਤੇ ਸਾਰੇ ਹੀ ਹਰੇਕ ਸਾਲ ਅਸੀਂ ਅੱਗੇ ਵੀ ਕਰਦੇ ਆ ਰਹੇ ਹਾਂ। ਜਿਹੜੇ ਲੋੜਵੰਦ ਪਰਿਵਾਰ ਨੇ ਉਹ ਆਪਣੇ ਬੱਚਿਆਂ ਦੇ ਰਿਸ਼ਤੇ ਕਰਕੇ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਉਹਨਾਂ ਦਾ ਪੂਰਾ ਜੋ ਵੀ ਖਰਚਾ ਹੈ ਉਹ ਸਾਰਾ ਅਸੀਂ ਵਧੀਆ ਤਰੀਕੇ ਨਾਲ ਪੈਲਸ ਦੇ ਵਿੱਚ ਵਿਆਹ ਕਰਕੇ ਉਹਨਾਂ ਨੂੰ ਘਰੀਂ ਤੋਰਾਂਗੇ ਅਤੇ ਉਹਨਾਂ ਦੇ ਸਿਰ 'ਤੇ ਹੱਥ ਰੱਖਾਂਗੇ। ਅਤੇ ਪਰਿਵਾਰਾਂ ਨੂੰ ਬੇਨਤੀ ਆ ਕਿ ਇਹ ਸਾਡੇ ਹਰੇਕ ਪ੍ਰੋਗਰਾਮ ਦੇ ਵਿੱਚ ਦਾਨੀ ਸੱਜਣਾਂ ਨੂੰ ਬੇਨਤੀ ਆ, ਐਨ ਆਰ I ਵੀਰਾਂ ਨੂੰ ਬੇਨਤੀ ਆ ਕਿ ਉਹ ਸਾਡੇ ਨਾਲ ਸਹਿਯੋਗ ਕਰ ਕਰਨ ਤਾਂ ਕਿ ਅਸੀਂ ਇਸ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਜੋ ਮਹਾ ਕੰਨਿਆਦਾਨ ਤਾਂ ਇੱਕ ਬਹੁਤ ਹੁੰਦਾ ਹੈ, ਇਸ ਵਿੱਚ ਅਸੀਂ ਪਤਾ ਨਹੀਂ ਪਰਮਾਤਮਾ ਨੇ ਸਾਡੀ ਕਿੰਨੀ ਡਿਊਟੀ ਲਾਈ ਆ, ਸਾਤੋਂ ਇਹ ਹਰੇਕ ਸਾਲ ਕੰਨਿਆਦਾਨ ਦਾ ਕਾਰਜ ਲੈ ਲਿਆ ਲੈ ਰਿਹਾ ਹੈ। ਅਸੀਂ ਇਸ ਸਾਲ ਵੀ ਚੌਦਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਦਿਨ ਦੇ ਉੱਪਰ ਇਹ ਸਮੂਹਿਕ ਵਿਆਹ ਕਰਨ ਜਾ ਰਹੇ ਹਾਂ ਅਤੇ ਅਸੀਂ ਸਾਰਿਆਂ ਨੂੰ ਸ ਆਸ ਕਰਦੇ ਹਾਂ ਕਿ ਸਾਡੇ ਨਾਲ ਹੋਰ ਵੀ ਸਾਰੇ ਸਹਿਯੋਗ ਦੇਣਗੇ। ਅਤੇ ਸਾਡੇ ਪ੍ਰੈਸ ਵੀਰ, ਪ੍ਰੈਸ ਰਿਪੋਰਟਰਾਂ ਦਾ ਵੀ ਸਾਨੂੰ ਬਹੁਤ ਧੰਨਵਾਦ ਆ, ਜਿਨ੍ਹਾਂ ਸਾਡੇ ਹਰੇਕ ਕਵਰੇਜ ਕੀਤੀ ਹੈ ਹਰੇਕ ਪ੍ਰੋਗਰਾਮ ਦੇ ਵਿੱਚ ਅਤੇ ਸਾਨੂੰ ਆਸ ਹੈ ਕਿ ਅੱਗੇ ਤੋਂ ਵੀ ਸਾਡੀ ਕਵਰੇਜ ਕਰਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜੋ ਆਗਮਨ ਪੁਰਬ ਦੇ ਸਬੰਧ ਵਿੱਚ ਜੋ ਸਮਾਗਮ ਗੁਰਦੁਆਰਾ ਗੁਰੂ ਰਵਿਦਾਸ ਜੀ ਕੋਹਾੜਾ ਰੋਡ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਜੀ ਈਟੀਓ ਅਤੇ ਸਮੂਹ ਕਮੇਟੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਆਰੰਭੇ ਜਾਂਦੇ ਹਨ, ਇਸ ਵਾਰ ਵੀ ਬਹੁਤ ਹੀ ਸਮਾਗਮ ਉਚੇਚੇ ਤੌਰ ਤੇ ਵਧੀਆ ਢੰਗ ਨਾਲ ਕਰਾਏ ਗਏ, ਜੋ ਕਿ ਜਿਸ ਦੇ ਵਿੱਚ ਪ੍ਰਭਾਤ ਫੇਰੀਆਂ, ਨਗਰ ਕੀਰਤਨ ਤੇ ਅੱਜ ਜੋ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਗੁਰਦੁਆਰਾ ਸਾਹਿਬ ਪਏ ਹੈ ਤੇ ਅੱਜ ਖੁੱਲ੍ਹੇ ਦੀਵਾਨ ਲਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਗੁਰੂ ਸਾਹਿਬ ਦੀਆਂ ਬਾਣੀ ਦੇ ਨਾਲ ਸੰਗਤਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ। ਮੈਂ ਆਪਣੇ ਵੱਲੋਂ, madam Jaswinder Kaur councillor ward number ਗਿਆਰਾਂ ਵੱਲੋਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਮੈਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਦੀ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਇਹ ਸਮਾਗਮ ਕਰਾਉਣ ਦਾ ਬਲ ਬਖਸ਼ਿਓ ਤਾਂ ਜੋ ਅਸੀਂ ਰਲ ਕੇ ਇਸੇ ਪਿਆਰ ਤਪਾਕ ਦੇ ਨਾਲ ਸਾਡੀ ਕੌਮ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।